अपनी आंखें खोल और देख तू किसके सामने खड़ा है। यहाँ पर बात सिर्फ एक बार समझाई जाती है, ਦੁਬਾਰਾ ਨਹੀਂ ਮੈਂ ਤੁਹਾਨੂੰ ਕਹਿਣਾ। ਜ਼ਿਲ੍ਹਾ ਪ੍ਰਧਾਨ ਜੀ, ਵਾਈਸ ਪ੍ਰਧਾਨ ਜੀ ਔਰ ਸੈਕਟਰੀ ਸਾਹਿਬ ਲੋ ਵਰਕਰਾਂ ਨੂੰ ਫੋਨ ਮਾਰ ਮਾਰ ਕੇ ਕਹਿੰਦੇ, ਗੋਲਡੀ ਸੱਭਰਵਾਲ ਦਾ ਕੁਝ ਕੱਢ ਕੇ ਲਿਆਓ, ਗੋਲਡੀ ਸੱਭਰਵਾਲ ਨੂੰ ਠੋਕਣਾ ਹੈ। ਔਰ ਜਦੋਂ ਮਰਜ਼ੀ ਠੋਕ ਲਓ, ਜਦੋਂ ਮਰਜ਼ੀ। ਕੁਛ ਅਖੌਤੀ ਆਗੂ ਜਿਨ੍ਹਾਂ ਦੀ ਮੈਂ ਪਾਰਟੀ ਛੱਡ ਕੇ ਆਇਆ, ਜਿਨ੍ਹਾਂ ਦੀ ਮੈਂ ਪਾਰਟੀ ਛੱਡ ਕੇ ਆਇਆ, ਸਵੈੰਭੂ ਨੇਤਾ, ਲੋਕ ਨਹੀਂ ਉਹਨਾਂ ਨੂੰ ਨੇਤਾ ਮੰਨਦੇ, ਉਹ ਆਪਣੇ ਆਪ ਨੂੰ ਨੇਤਾ ਕਹਾਉਂਦੇ ਆ। ਉਹ ਮੈਨੂੰ ਡਾਇਰੈਕਟ ਨਹੀਂ, ਇਨਡਾਇਰੈਕਟ ਤਰੀਕੇ ਦੇ ਨਾਲ ਧਮਕੀਆਂ ਭੇਜ ਰਹੇ ਆ ਕਿ ਗੋਲਡੀ ਸੱਭਰਵਾਲ ਨੂੰ ਠੋਕਣਾ ਹੈ। ਓਏ, ਮੈਨੂੰ ਠੋਕੋਗੇ? ਕੀ ਵਿਗਾੜਿਆ ਤੁਹਾਡਾ ਮੈਂ? ਗੋਲਡੀ ਸੱਭਰਵਾਲ ਨੂੰ ਠੋਕਣਾ ਹੈ? ਗੋਲਡੀ ਸੱਭਰਵਾਲ ਨੂੰ ਪੂਰਾ ਲੁਧਿਆਣਾ ਸ਼ਹਿਰ ਪਿਆਰ ਕਰਦਾ ਔਰ ਬਾਲਾ ਜੀ ਮਹਾਰਾਜ ਦਾ ਆਸ਼ੀਰਵਾਦ ਹੈ ਸਾਡੇ ਉੱਤੇ। ਤੁਸੀਂ ਮੈਨੂੰ ਕੀ ਠੋਕੋਗੇ ਓਏ? ਜਦੋਂ ਮੈਂ ਬੀਜੇਪੀ ਦੇ ਵਿੱਚ ਸੀ ਨਾ, ਤਾਂ ਮੈਨੂੰ ਯਾਦ ਹੈ ਤੁਸੀਂ ਵਰਕਰਾਂ ਨੂੰ ਕਿੱਦਾਂ ਠੋਕਦੇ ਹੋ। ਮੈਂ ਹੁਣ ਤੁਹਾਨੂੰ ਦੱਸਦਾ, ਸਵਰਗੀ ਸ਼੍ਰੀ ਓਮ ਪ੍ਰਕਾਸ਼ ਰਤੜਾ ਜੀ ਜਦੋਂ ਉਹ ਚੁਣਾਵ ਲੜਦੇ ਸੀ ਨਾ, ਤੁਸੀਂ ਹਲਕਾ ਸੈਂਟਰਲ ਵਾਲੇ ਔਰ ਜ਼ਿਲ੍ਹੇ ਵਾਲੇ ਕੋਈ ਕਮੀ ਨਹੀਂ ਛੱਡਦੇ ਸੀ ਉਹਨਾਂ ਨੂੰ ਹਰਾਉਣ ਦੇ ਵਿੱਚ। ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈ, ਉਹਨਾਂ ਦੇ ਬੇਟੇ ਬੈਠੇ, ਉਹਨਾਂ ਦਾ ਪਰਿਵਾਰ ਬੈਠਾ, ਦਈਓ ਟਿਕਟ ਉਹਨਾਂ ਨੂੰ, ਮੈਂ ਦੇਖਾਂਗਾ ਤੁਹਾਨੂੰ ਕਿੰਨਾ ਕੁ ਤੁਸੀਂ ਇਨਸਾਫ ਕਰਦੇ ਹੋ ਬੀਜੇਪੀ ਦੇ ਵਰਕਰਾਂ ਦੇ ਨਾਲ। ਓ ਰੱਬ ਤੋਂ ਡਰੋ। ਓ ਇੱਕ ਪਾਸੇ ਤੁਹਾਡੀ ਪਾਰਟੀ ਹੈ, ਤੁਹਾਡੇ ਵਰਗੇ ਖੋਤੀ ਆਗੂ ਹੈ ਬੀਜੇਪੀ ਦੇ ਵਿੱਚ ਜਿਹੜੇ ਠੋਕਦੇ ਆਪਣੇ ਵਰਕਰਾਂ ਨੂੰ। ਭਸਮਾਸੁਰ ਹੋ ਤੁਸੀਂ। ਜੋ ਠੋਕਣਾ ਠੋਕ ਲਿਓ, ਓਪਨ ਚੈਲੰਜ ਹੈ, ਬਾਲਾ ਜੀ ਦਾ ਆਸ਼ੀਰਵਾਦ ਹੈ। ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਮੁਰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ। ਸਮਝ ਗਏ? ਹਾਂਜੀ ਦੋਸਤੋ, ਸਾਰੇ ਦੋਸਤਾਂ ਨੂੰ ਨਮਸਕਾਰ। ਮੈਂ ਤੁਹਾਡਾ ਆਪਣਾ ਦੋਸਤ, ਮਿੱਤਰ, ਭਰਾ ਗੋਲਡੀ ਸੱਭਰਵਾਲ। ਤੁਸੀਂ ਸਭ ਮੈਨੂੰ ਬਹੁਤ ਪਿਆਰ ਦਿੰਦੇ ਹੋ, ਹਮੇਸ਼ਾ ਹਮੇਸ਼ਾ ਹੀ ਆਪਣਾ ਆਸ਼ੀਰਵਾਦ ਦਿੰਦੇ ਹੋ। ਦੋਸਤੋ, ਅੱਜ ਮੈਂ ਇੱਕ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤਿੰਨ ਚਾਰ ਦਿਨ ਤੋਂ ਲਗਾਤਾਰ, ਤਿੰਨ ਚਾਰ ਦਿਨ ਤੋਂ ਲਗਾਤਾਰ ਕੁਛ ਅਖੌਤੀ ਆਗੂ ਜਿਨ੍ਹਾਂ ਦੀ ਮੈਂ ਪਾਰਟੀ ਛੱਡ ਕੇ ਆਇਆ, ਜਿਨ੍ਹਾਂ ਦੀ ਮੈਂ ਪਾਰਟੀ ਛੱਡ ਕੇ ਆਇਆ, ਸਵੈੰਭੂ ਨੇਤਾ, ਲੋਕ ਨਹੀਂ ਉਹਨਾਂ ਨੂੰ ਨੇਤਾ ਮੰਨਦੇ, ਉਹ ਆਪਣੇ ਆਪ ਨੂੰ ਨੇਤਾ ਕਹਾਉਂਦੇ ਆ। ਉਹ ਮੈਨੂੰ ਡਾਇਰੈਕਟ ਨਹੀਂ, ਇਨਡਾਇਰੈਕਟ ਤਰੀਕੇ ਦੇ ਨਾਲ ਧਮਕੀਆਂ ਭੇਜ ਰਹੇ ਆ ਕਿ ਗੋਲਡੀ ਸੱਭਰਵਾਲ ਨੂੰ ਠੋਕਣਾ ਹੈ। ਓਏ, ਮੈਨੂੰ ਠੋਕੋਗੇ? ਕੀ ਵਿਗਾੜਿਆ ਤੁਹਾਡਾ ਮੈਂ? ਗੋਲਡੀ ਸੱਭਰਵਾਲ ਨੂੰ ਠੋਕਣਾ ਹੈ? ਉਹ ਤੁਹਾਡੇ ਦੁੱਖੋਂ ਤਾਂ ਮੈਂ ਪਾਰਟੀ ਛੱਡ ਕੇ ਆਇਆ ਬੀਜੇਪੀ, ਤੁਸੀਂ ਮੈਨੂੰ ਠੋਕਣਾ ਹੈ?
ਗੋਲਡੀ ਸੱਭਰਵਾਲ ਨੂੰ ਪੂਰਾ ਲੁਧਿਆਣਾ ਸ਼ਹਿਰ ਪਿਆਰ ਕਰਦਾ ਔਰ ਬਾਲਾ ਜੀ ਮਹਾਰਾਜ ਦਾ ਆਸ਼ੀਰਵਾਦ ਹੈ ਸਾਡੇ ਉੱਤੇ। ਤੁਸੀਂ ਮੈਨੂੰ ਕੀ ਠੋਕੋਗੇ ਓਏ? ਨਾਲ ਹਾਂ, ਇੱਕ ਗੱਲ ਹੋਰ ਹੈ, ਜਦੋਂ ਮੈਂ ਬੀਜੇਪੀ ਦੇ ਵਿੱਚ ਸੀ ਨਾ, ਤਾਂ ਮੈਨੂੰ ਯਾਦ ਹੈ ਤੁਸੀਂ ਵਰਕਰਾਂ ਨੂੰ ਕਿੱਦਾਂ ਠੋਕਦੇ ਹੋ। ਮੈਂ ਹੁਣ ਤੁਹਾਨੂੰ ਦੱਸਦਾ। ਔਰ ਤੁਸੀਂ ਜ਼ਿਲ੍ਹੇ ਵਾਲੇ, ਹਲਕਾ ਸੈਂਟਰਲ ਵਾਲੇ, ਤੁਸੀਂ ਕਿੱਦਾਂ ਵਰਕਰਾਂ ਨੂੰ ਠੋਕਦੇ ਹੋ, ਮੈਂ ਤੁਹਾਨੂੰ ਦੱਸਦਾ ਡਿਟੇਲ ਦੇ ਵਿੱਚ। ਸਾਡੇ ਮਾਨਯੋਗ ਸਵਰਗੀਆ ਸ਼੍ਰੀ ਹਰੀਸ਼ ਬੇਦੀ ਸਾਹਿਬ, ਐਮਐਲਏ ਸਾਹਿਬ, ਉਹਨਾਂ ਦਾ ਬੇਟਾ ਹਨੀ ਬੇਦੀ, ਮਨੀ ਬੇਦੀ, ਦੇਖੋ ਇਹ ਧਰਮ ਦਾ ਕੰਮ ਕਿੱਦਾਂ ਕਰ ਰਿਹਾ, ਸਮਾਜ ਦਾ ਕੰਮ ਕਿੱਦਾਂ ਕਰ ਰਹੇ ਨੇ। ਓਏ, ਤੁਸੀਂ ਉਹਨਾਂ ਨੂੰ ਹਰਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਮਨੀ ਬੇਦੀ ਨੂੰ। ਅੱਜ ਤੁਸੀਂ ਉਹਨਾਂ ਦੇ ਪਰਿਵਾਰ ਨੂੰ ਕੀ ਦਿੱਤਾ ਏ? ਕੀ ਦਿੱਤਾ ਤੁਸੀਂ ਉਹਨਾਂ ਦੇ ਪਰਿਵਾਰ ਨੂੰ? ਸਾਰੀ ਉਮਰ ਉਹਨਾਂ ਨੇ ਪਾਰਟੀ ਦੇ ਵਿੱਚ ਲਾਤੀ। ਸਵਰਗੀ ਸ਼੍ਰੀ ਓਮ ਪ੍ਰਕਾਸ਼ ਰਤੜਾ ਜੀ, ਜਦੋਂ ਉਹ ਚੁਣਾਵ ਲੜਦੇ ਸੀ ਨਾ, ਤੁਸੀਂ ਹਲਕਾ ਸੈਂਟਰਲ ਵਾਲੇ ਔਰ ਜ਼ਿਲ੍ਹੇ ਵਾਲੇ ਕੋਈ ਕਮੀ ਨਹੀਂ ਛੱਡਦੇ ਸੀ ਉਹਨਾਂ ਨੂੰ ਹਰਾਉਣ ਦੇ ਵਿੱਚ। ਅੱਜ ਦੇਖਦਾ ਤੁਸੀਂ ਕਿੱਦਾਂ ਇਨਸਾਫ ਕਰਦੇ ਹੋ ਉਹਨਾਂ ਦੇ ਨਾਲ। ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈ, ਉਹਨਾਂ ਦੇ ਬੇਟੇ ਬੈਠੇ, ਉਹਨਾਂ ਦਾ ਪਰਿਵਾਰ ਬੈਠਾ, ਦਈਓ ਟਿਕਟ ਉਹਨਾਂ ਨੂੰ, ਮੈਂ ਦੇਖਾਂਗਾ ਤੁਹਾਨੂੰ ਕਿੰਨਾ ਕੁ ਤੁਸੀਂ ਇਨਸਾਫ ਕਰਦੇ ਹੋ ਬੀਜੇਪੀ ਦੇ ਵਰਕਰਾਂ ਦੇ ਨਾਲ। ਜਿਸ ਏਰੀਆ ਦੇ ਵਿੱਚ ਮੈਂ ਰਹਿਣਾ, ਯੁਗੇਸ਼ ਚੌਹਾਨ, ਉਹ ਤੁਸੀਂ ਜ਼ਿਲ੍ਹੇ ਵਾਲਿਆਂ ਨੇ ਤੇ ਹਲਕਾ ਸੈਂਟਰ ਵਾਲਿਆਂ ਨੇ ਕੀ ਨਹੀਂ ਕੀਤਾ ਉਹ ਬੰਦੇ ਦੇ ਨਾਲ? ਹਰਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਹੋਣੀ ਤੁਸੀਂ ਲੋਕਾਂ ਨੇ। ਉਹ ਦਵਿੰਦਰ ਜੱਗੀ ਜੀ, ਜਿਨ੍ਹਾਂ ਨੇ ਸਾਰੀ ਉਮਰ ਭਾਰਤੀ ਜਨਤਾ ਪਾਰਟੀ ਦੀ ਸੇਵਾ ਕੀਤੀ ਇਮਾਨਦਾਰੀ ਦੇ ਨਾਲ, ਉਹ ਤੁਸੀਂ ਉਹਨਾਂ ਨੂੰ ਹਰਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਸਰਬਜੀਤ ਸਿੰਘ ਕਾਕਾ ਜੀ, ਉਹ ਮੈਂ ਕਿਹਦਾ ਕਿਹਦਾ ਨਾਮ ਲਵਾਂ, ਦਿਲ ਦੁਖੀ ਹੁੰਦਾ, ਪਰ ਮੈਂ ਉਹਨੂੰ ਪਾਰਟੀ ਛੱਡ ਆਇਆ। ਇੰਦਰ ਅਗਰਵਾਲ ਜੀ, ਦੋ ਵਾਰ ਦੇ ਕੌਂਸਲਰ, ਮੰਡਲ ਪ੍ਰਧਾਨ ਰਹੇ। ਅੱਜ ਦੇਖੋ ਜਾ ਕੇ ਉਹਨਾਂ ਦੇ ਵਾਰਡਾਂ ਦੇ ਵਿੱਚ ਕੀ ਹੋ ਰਿਹਾ। ਹਲਕਾ ਸੈਂਟਰਲ ਵਾਲਿਆਂ ਨੇ ਤੇ ਜ਼ਿਲ੍ਹੇ ਵਾਲਿਆਂ ਨੇ ਡਿਊਟੀ ਲਾਈ, ਜਾਓ ਇਹਨਾਂ ਦਾ ਗਲਾ ਘੋਟੋ, ਇਹਨਾਂ ਨੂੰ ਵਾਰਡ ਨੂੰ ਤਾਰਮ ਤਾਰ ਕਰ ਦਿਓ, ਇਹ ਖਤਮ ਕਰ ਦਿਓ ਇਹਨਾਂ ਨੂੰ। ਉਹ ਕਰ ਦਿਓ ਯਾਰ, ਮੈਂ ਤਾਂ ਸਿਰਫ ਆਪਣੀ ਗੱਲ ਕਰੂੰਗਾ। ਹੁਣ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਆ, ਉਹ ਤੁਹਾਡੇ ਕੋਲ ਮੈਂ ਡਰਨ ਵਾਲਾ ਨਹੀਂ, ਕਿਉਂਕਿ ਮੈਨੂੰ ਪਤਾ ਹੈ ਉਹ ਤੁਹਾਡੇ ਦੁੱਖੋਂ ਤਾਂ ਮੈਂ ਪਾਰਟੀ ਛੱਡ ਕੇ ਆਇਆ। ਕਿੰਨੇ ਲਿਸਟ ਹੈ, ਕਿੰਨੀ ਲੰਬੀ ਲਿਸਟ ਲੁਧਿਆਣਾ ਸ਼ਹਿਰ ਦੇ ਮੈਂ ਨਾਮ ਗਿਣਾਉਣੇ ਸ਼ੁਰੂ ਕਰਾਂ ਨਾ, ਭੱਜ ਲੈਣਾ ਤੁਸੀਂ। ਇੱਕ ਗੱਲ ਹੋਰ ਦੱਸ ਦਵਾਂ ਮੈਂ ਤੁਹਾਨੂੰ, ਜਦੋਂ ਮੈਂ ਬੀਜੇਪੀ ਦੇ ਅੰਦਰ ਸੀਗਾ, ਬੀਜੇਪੀ ਦੇ ਵਰਕਰ ਮਾਨਨੀਆ ਸ਼੍ਰੀ ਦਿਨੇਸ਼ ਸਰਪਾਲ ਜੀ, ਸਰਦਾਰ ਸੁਖਮਿੰਦਰਪਾਲ ਸਿੰਘ ਗਰੇਵਾਲ ਜੀ, ਸ਼੍ਰੀ ਰਕੇਸ਼ ਕਪੂਰ ਜੀ ਨੂੰ ਐਮਐਲਏ ਦੇਖਣਾ ਚਾਹੁੰਦੇ ਸੀ ਬੀਜੇਪੀ ਦੇ ਵਰਕਰ। ਇਹ ਲੋਕ ਨੇ ਜਿਹੜੇ ਹਮੇਸ਼ਾ ਸਮਾਜ ਦੇ ਵਿਚਰਦੇ ਆ, ਵਰਕਰਾਂ ਨਾਲ ਤਾਲਮੇਲ ਰੱਖਦੇ ਆ। ਤੁਸੀਂ ਕੀ ਕਰਦੇ ਓਏ? ਗੋਲਡੀ ਨੂੰ ਠੋਕਣਾ, ਇਹਨੂੰ ਠੋਕ ਦੋ, ਜੱਗੀ ਨੂੰ ਠੋਕ ਦੋ, ਕਾਕੇ ਨੂੰ ਠੋਕ ਦੋ, ਇੰਦਰ ਅਗਰਵਾਲ ਨੂੰ ਠੋਕ ਦੋ, ਹੈਂ, ਰਤੜੇ ਨੂੰ ਠੋਕ ਦੋ। ਹੋਰ ਕੋਈ ਕੰਮ ਆਉਂਦਾ ਤੁਹਾਨੂੰ?
ਉਹ ਰੱਬ ਤੋਂ ਡਰੋ। ਉਹ ਇੱਕ ਪਾਸੇ ਤੁਹਾਡੀ ਪਾਰਟੀ ਆ, ਤੁਹਾਡੇ ਵਰਗੇ ਖੋਤੀ ਆਗੂ ਹੈ ਬੀਜੇਪੀ ਦੇ ਵਿੱਚ ਜਿਹੜੇ ਠੋਕਦੇ ਆਪਣੇ ਵਰਕਰਾਂ ਨੂੰ, ਭਸਮਾਸੁਰ ਹੋ ਤੁਸੀਂ। ਉਹ ਦੂਜੇ ਪਾਸੇ ਸਾਡੀ ਪਾਰਟੀ ਹੈ ਆਮ ਆਦਮੀ ਪਾਰਟੀ। ਆ ਕੇ ਸਿੱਖੋ ਸਾਡੇ ਇਲਾਕੇ ਦੇ ਹਰਮਨ ਪਿਆਰੇ ਨੇਤਾ, ਲੁਧਿਆਣਾ ਹਲਕਾ ਸੈਂਟਰਲ ਦਾ ਮਾਨ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਤੋਂ। ਅੱਜ ਆ ਕੇ ਦੇਖੋ ਤੁਸੀਂ ਉਹਨਾਂ ਦੇ ਦਰਬਾਰ ਦੇ ਵਿੱਚ, ਉਹਨਾਂ ਦਫ਼ਤਰ ਦੇ ਵਿੱਚ ਸਵੇਰੇ ਦਸ ਵਜੇ ਤੋਂ ਹੀ ਰਸ਼ ਪੈਣਾ ਸ਼ੁਰੂ ਹੋ ਜਾਂਦਾ ਔਰ ਸ਼ਾਮੀ ਛੇ ਸੱਤ ਵਜੇ ਤੱਕ ਔਰ ਰਸ਼ ਘਟਦਾ ਨਹੀਂ ਹੈ। ਲੋਕੀ ਆਂਦੇ ਆ, ਜਾਂਦੇ ਆ, ਆਂਦੇ ਆ, ਜਾਂਦੇ, ਕੰਮ ਕਰਵਾਉਂਦੇ ਆ। ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਹੀ ਅੱਜ ਜਾ ਕੇ ਦੇਖੋ ਹਰ ਵਾਰਡ ਦੇ ਅੰਦਰ ਹਲਕਾ ਸੈਂਟਰਲ ਦੇ, ਚਾਹੇ ਉਹ ਗੈਬੀ ਗੌਤਮ ਜੀ ਹੋਣ, ਰਾਜੂ ਵੋਰਾ ਜੀ ਹੋਣ, ਹਰੀਸ਼ ਵਿੱਕੀ ਜੀ ਹੋਣ, ਵਿਜੇ ਸਿੰਘ ਜੀ ਹੋਣ, ਰਾਜੂ ਬਾਬਾ ਜੀ ਹੋਣ, ਜੋਨੀ ਜੀ ਹੋਣ, ਦਿਨੇਸ਼ ਤੁੱਲੀ ਜੀ ਹੋਣ, ਉਹ ਮੈਂ ਕਿਹਦਾ ਕਿਹਦਾ ਨਾਮ ਲਵਾਂ। ਜਾ ਕੇ ਦੇਖੋ ਕਿੱਦਾਂ ਇਲਾਕੇ ਡਿਵੈਲਪਮੈਂਟ ਕਰਾਉਂਦੇ ਆ ਉਹ। ਜਾ ਕੇ ਦੇਖੋ ਪਾਣੀ ਸੀਵਰੇਜ ਦੇ ਲੋਕਾਂ ਦੇ ਮਸਲਿਆਂ ਨੂੰ ਕਿੱਦਾਂ ਹੱਲ ਕਰਾਉਂਦੇ ਆ ਕੋਲ ਖੜ੍ਹ ਕੇ। ਇੱਕ ਪਾਸੇ ਤੁਸੀਂ ਹੋ, ਗਲਾ ਘੋਟਦੇ ਹੋ ਵਰਕਰਾਂ ਦਾ। ਉਹ ਮੈਂ ਤੁਹਾਡੇ ਦੁੱਖੋਂ ਤੋਂ ਪਾਰਟੀ ਛੱਡ ਕੇ ਆਇਆ, ਹੁਣ ਵੀ ਤੁਸੀਂ ਕਹਿੰਦੇ ਗੋਲਡੀ ਨੂੰ ਠੋਕਣਾ। ਉਹ ਤੁਸੀਂ ਠੋਕੋਗੇ? ਉਹ ਤੁਸੀਂ <laughs> ਇੱਕ ਗੱਲ ਸੁਣ ਲਓ ਏ, ਜ਼ਿਲ੍ਹਾ ਲੁਧਿਆਣੇ ਦੇ ਹੁਣ ਮੈਂ ਕੀ ਕੀ ਨਾਮ ਲਵਾਂ ਤੁਹਾਨੂੰ, ਨਾਮ ਮੈਂ ਤੁਹਾਨੂੰ ਅਗਲੀ ਵੀਡੀਓ ਚ ਲਾਂਗਾ ਜੇ ਤੁਸੀਂ ਨਾ ਹਟੇ। ਤੁਸੀਂ ਅੱਜ ਪਹਿਲੀ ਵਾਰੀ ਦੇਖਿਆ ਹੋਣਾ ਕਿ ਗੋਲਡੀ ਇੱਦਾਂ ਬੋਲ ਰਿਹਾ, ਮੈਂ ਕਦੇ ਬੋਲਦਾ ਨਹੀਂ, ਇਹ ਭਾਸ਼ਾ ਯੂਜ਼ ਨਹੀਂ ਕਰਦਾ, ਕਿਉਂਕਿ ਮੈਂ ਸਮਾਜ ਸੇਵਾ ਦੇ ਵਿੱਚ ਵਿਸ਼ਵਾਸ ਕਰਦਾ, ਧਰਮ ਦੀ ਸੇਵਾ ਦੇ ਵਿੱਚ ਵਿਸ਼ਵਾਸ ਕਰਦਾ, ਦੇਸ਼ ਦੀ ਸੇਵਾ ਦੇ ਵਿੱਚ ਵਿਸ਼ਵਾਸ ਕਰਦਾ। ਪਰ ਕਲਯੁੱਗ ਹੈ, ਤੁਹਾਡੇ ਵਰਗੇ ਲੋਕਾਂ ਨੂੰ ਐਸੇ ਭਾਸ਼ਾ 'ਚ ਜਵਾਬ ਦਊਂਗਾ, ਸਮਝ ਗਏ? ਇੱਕ ਫਿਲਮ ਆਈ ਸੀ ਸੰਨੀ ਦਿਓਲ ਦੀ, ਉਹ ਤੁਹਾਡੇ ਵਾਸਤੇ ਮੈਂ ਡਾਇਲੌਗ ਬੋਲੂੰਗਾ। ਉਹ ਕਿਹੜੇ ਕਿਹੜੇ ਬੰਦਿਆਂ ਵਾਸਤੇ ਬੋਲਣਾ ਸੁਣ ਲਓ। ਜ਼ਿਲ੍ਹਾ ਪ੍ਰਧਾਨ ਜੀ, ਵਾਈਸ ਪ੍ਰਧਾਨ ਜੀ ਔਰ ਸੈਕਟਰੀ ਸਾਹਿਬ, ਲੋ ਵਰਕਰਾਂ ਨੂੰ ਫੋਨ ਮਾਰ ਮਾਰ ਕੇ ਕਹਿੰਦੇ ਗੋਲਡੀ ਸੱਭਰਵਾਲ ਦਾ ਕੁਛ ਕੱਢ ਕੇ ਲਿਆਓ, ਗੋਲਡੀ ਸੱਭਰਵਾਲ ਨੂੰ ਠੋਕਣਾ। ਔਰ ਜਦੋਂ ਮਰਜ਼ੀ ਠੋਕ ਲਓ, ਜਦੋਂ ਮਰਜ਼ੀ ਇੱਕ ਰੁਪਈਆ ਦਾ ਕੱਢ ਕੇ ਦਿਖਾਈਓ। ਔਰ ਤੁਸੀਂ ਆਪਣੇ ਰਿਕਾਰਡ ਵੀ ਚੈੱਕ ਕਰ ਲਓ, ਕ੍ਰਿਮੀਨਲ ਪਰਚੇ, ਲਾਟਰੀਆਂ, ਜੁਆਰੀਆਂ, ਬੁੱਕੀਆਂ, ਉਹ ਤੁਸੀਂ ਕਰੋਗੇ ਓਏ ਸਾਡੇ ਤੇ? ਸੁਣੋ ਸੰਨੀ ਦਿਓਲ ਦਾ ਡਾਇਲੌਗ ਤੁਹਾਡੇ ਲਈ ਹੈ ਖਾਸ ਕਰਕੇ। अपनी आंखें खोल और देख तू किसके सामने खड़ा है। यहाँ पर बात सिर्फ एक बार समझाई जाती है, ਦੁਬਾਰਾ ਨਹੀਂ ਮੈਂ ਤੁਹਾਨੂੰ ਕਹਿਣਾ। ਨਾਮ ਲੈ ਲੈ ਕੇ ਕੱਲੇ ਕੱਲੇ ਦਾ ਬੋਲੂੰਗਾ, ਨਾਮ ਲੈ ਲੈ ਕੇ ਕੱਲੇ ਕੱਲੇ ਦੇ ਭੇਦ ਦੱਸੂੰਗਾ, ਫੇਰ ਨਾ ਚੀਕਾਂ ਮਾਰਿਓ, ਸਮਝ ਗਏ ਨਾ? ਗੱਲਾਂ ਕਰਦੇ ਹੋ ਤੁਸੀਂ ਗੋਲਡੀ ਸੱਭਰਵਾਲ ਨੂੰ ਠੋਕਣਾ, ਵਰਕਰਾਂ ਨੂੰ ਫੋਨ ਮਾਰਦੇ ਗੋਲਡੀ ਸੱਭਰਵਾਲ ਦਾ ਕੁਛ ਕੱਢ ਕੇ ਲਿਆਓ ਜੀ। ਉਹ ਕੀ ਕੱਢੋਗੇ ਤੁਸੀਂ ਓਏ? ਮੇਰੇ ਪਿਤਾ ਜੀ ਨੇ ਦੋ ਵਾਰ ਜੇਲ੍ਹ ਕੱਟੀ, ਮੈਂ ਪੱਚੀ ਸਾਲ ਤੁਹਾਡੇ ਨਾਲ ਲਾਤੇ, ਇਹ ਗੁਨਾਹ ਸਾਡਾ? ਸਰਬਜੀਤ ਸਿੰਘ ਕਾਕੇ ਨੂੰ ਹਰਾਉਂਦੇ ਹੋ, ਰਾਜੂ ਬਾਬੇ ਨੂੰ ਮਰਵਾਉਂਦੇ ਹੋ, ਹੈਂ? ਕੀ ਗੁਨਾਹ ਹੈ ਉਹਨਾਂ ਦਾ? ਕੀ ਸਿੱਖ ਨੇ ਉਹ?
ਗੱਲਾਂ ਕਰਦੇ ਹੋ ਤੁਸੀਂ। ਜੋ ਠੋਕਣਾ ਠੋਕ ਲਿਓ, ਓਪਨ ਚੈਲੰਜ ਹੈ, ਬਾਲਾ ਜੀ ਦਾ ਆਸ਼ੀਰਵਾਦ ਹੈ। ਭਾਰਤੀ ਜਨਤਾ ਪਾਰਟੀ ਮੁਰਦਾਬਾਦ ਮੁਰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ ਜਿੰਦਾਬਾਦ। ਸਮਝ ਗਏ? ਸਿੱਖਣਾ ਨਾ, ਜੇ ਤੁਸੀਂ ਰਾਜਨੀਤੀ ਦੇ ਵਿੱਚ ਆਏ ਹੋ ਨਾ, ਓਏ ਦਿਮਾਗ ਲਗਾਓ ਆਪਣਾ। ਜੇ ਰਾਜਨੀਤੀ ਦੇ ਵਿੱਚ ਆਏ ਹੋ, ਸਮਾਜ ਦੀ ਸੇਵਾ ਕਰੋ, ਲੋਕਾਂ ਦੀ ਭਲਾਈ ਕਿੱਦਾਂ ਹੋਣੀ ਉਹ ਕੰਮ ਵੱਲ ਧਿਆਨ ਦਿਓ, ਇਲਾਕੇ ਦੀ ਡਿਵੈਲਪਮੈਂਟ ਕਿੱਦਾਂ ਹੋਣੀ ਉਸ ਪਾਸੇ ਦਿਓ, ਜਿੱਦਾਂ ਸਾਡੇ ਅਸ਼ੋਕ ਪਰਾਸ਼ਰ ਪੱਪੀ ਜੀ ਕਰਦੇ ਆ, ਵਿਕਾਸ ਪਰਾਸ਼ਰ ਕਾਕੂ ਜੀ ਕਰਦੇ ਆ। ਜਾ ਕੇ ਦੇਖੋ, ਬਾਕੀ ਬ- ਦੋਸਤਾਂ ਦੇ ਵੀ ਮੈਂ ਤੁਹਾਨੂੰ ਸਾਰੇ ਨਾਮ ਦੱਸ ਚੁੱਕਾ। ਤੇ ਤੁਸੀਂ ਕੀ ਕੰਮ ਕਰਦੇ ਹੋ ਓਏ? ਆਪਣੇ ਵਰਕਰਾਂ ਦੇ ਗਲਾ ਘੁੱਟਦੇ ਹੋ, ਹੈ? ਸ਼ਰਮ ਹੀ ਲਿਹਾਜ਼ ਲਾਈ ਹੈ ਤੁਸੀਂ ਲੋਕਾਂ ਨੇ। ਇਹਨੂੰ ਮਾਰ ਦਿਓ, ਉਹਨੂੰ ਮਾਰ ਦਿਓ, ਉਹ ਕਸੂਰ ਕੀ ਉਹਨਾਂ ਦਾ? ਅੱਜ ਜੇ ਤੁਸੀਂ ਜ਼ਿਲ੍ਹਾ ਪ੍ਰਧਾਨ ਬਣੇ ਹੋ, ਸ- ਵਾਈਸ ਪ੍ਰਧਾਨ ਲੱਗੇ ਹੋਏ ਹੋ, ਸੈਕਟਰੀ ਲੱਗੇ ਹੋਏ ਹੋ, ਤੇ ਸਾਡੇ ਪਿਤਾ ਜੀ ਦੇ ਕੁਰਬਾਨੀਆਂ ਨੇ, ਦੋ ਦੋ ਵਾਰੀ ਜੇਲ੍ਹਾਂ ਕੱਟੀਆਂ, ਤਾਂ ਜਾ ਕੇ ਤੁਹਾਨੂੰ ਕੁਰਸੀਆਂ ਨਸੀਬ ਹੋਈਆਂ। ਤੇ ਅੱਜ ਤੁਸੀਂ ਉਹਨਾਂ ਦੇ ਬੱਚਿਆਂ ਨਾਲ ਹੀ ਧੱਕਾ ਕਰਦੇ ਹੋ। ਮੈਂ ਫੇਰ ਕਹਿ ਰਿਹਾ, ਕਿਸੇ ਕੋਲ ਮੈਂ ਡਰਦਾ ਨਹੀਂ। ਜਦੋਂ ਮੈਨੂੰ ਮਾਲਕ ਨੇ ਉੱਪਰ ਬੁਲਾਣਾ, ਬੁਲਾ ਲੈਣਾ, ਤੁਹਾਡੇ ਵਰਗਿਆਂ ਕੋਲ ਨਹੀਂ ਮੈਂ ਡਰਦਾ। ਪਰ ਜੇ ਤੁਸੀਂ ਮੇਰੇ ਨਾਲ ਪੰਗਾ ਲਓਗੇ ਤੇ ਹਿਸਾਬ ਲਾ ਲਿਓ ਆਪਣਾ, ਸਮਝ ਗਏ ਨਾ? ਉਹ ਬਾਲਾ ਜੀ ਮਹਾਰਾਜ ਮੇਰੇ ਨਾਲ ਬੈਠੇ ਆ, ਉਹ ਸਾਡੇ ਇਨਸਾਫ ਪਸੰਦ, ਨੇਕ ਦਿਲ, ਸਾਫ ਛਵੀ ਵਾਲੇ, ਨਿਧੜਕ ਜੁਝਾਰੂ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਹਰ ਟਾਈਮ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਰਹਿੰਦੇ ਆ, ਉਹਨਾਂ ਦੀ ਟੀਮ ਹਰ ਟਾਈਮ ਲੱਗੀ ਰਹਿੰਦੀ ਹੈ। ਦੇਖੋ ਜਾ ਕੇ ਇਲਾਕੇ ਦੀ ਡਿਵੈਲਪਮੈਂਟ ਕਿੱਦਾਂ ਹੋ ਰਹੀ ਹੈ, ਦੇਖੋ ਜਾ ਕੇ ਕਿੱਦਾਂ ਕੰਮ ਹੁੰਦੇ ਆ। ਸੋ ਹੁਣ ਤਾਂ ਮੈਂ ਇਸ ਵੀਡੀਓ ਨਾਮ ਨਹੀਂ ਲਏ, ਅਗਲੀ ਵਾਰੀ ਵੀਡੀਓ ਦੇ ਵਿੱਚ ਕੱਲੇ ਕੱਲੇ ਦਾ ਨਾਮ ਲੂੰਗਾ ਔਰ ਕੱਲੇ ਕੱਲੇ ਦੇ ਕੰਮ ਦੱਸੂੰਗਾ, ਤੁਸੀਂ ਲੋਕ ਕੀ ਕਰਦੇ ਹੋ ਔਰ ਕੀ ਕੀ ਕਰ ਚੁੱਕੇ ਹੋ, ਕਿੱਦਾਂ ਕਿੱਦਾਂ ਵਰਕਰਾਂ ਨੂੰ ਮਾਰਦੇ ਹੋ। ਕੱਲੇ ਕੱਲੇ ਰਿਕਾਰਡਿੰਗਾਂ ਮੇਰੇ ਕੋਲ ਪਈਆਂ, ਬੰਦੇ ਦੇ ਪੁੱਤ ਬਣ ਜਾਓ। ਮੈਂ ਆਪਣੀ ਪਾਰਟੀ ਆਮ ਆਦਮੀ ਪਾਰਟੀ ਦਾ ਕੰਮ ਕਰਨਾ ਹੈ, ਆਮ ਆਦਮੀ ਪਾਰਟੀ ਦੇ ਨੀਤੀਆਂ ਨੂੰ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਮੈਂ ਲੋਕਾਂ ਤੱਕ ਪਹੁੰਚਾਉਣਾ ਹੈ ਔਰ ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ, ਲੋਕਾਂ ਦੀਆਂ ਮੁਸ਼ਕਿਲਾਂ ਨੂੰ ਆਪਣੀ ਪਾਰਟੀ ਦੇ ਨੁਮਾਇੰਦਿਆਂ ਤੱਕ ਪਹੁੰਚਾਉਣਾ ਹੈ ਔਰ ਉਹਨਾਂ ਦਾ ਹੱਲ ਵੀ ਕਰਵਾਉਣਾ। ਅਸੀਂ ਤੁਹਾਡੇ ਵਾਂਗੂ ਕੱਲੀਆਂ ਗੱਲਾਂ ਨਹੀਂ ਕਰਨੀਆਂ। ਇਹ ਬੀਜੇਪੀ ਦੇ ਬਣੇ ਫਿਰਦੇ ਆ ਬਹੁਤੇ ਸਵੈਂਭੂ ਨੇਤਾ, ਹਾਥੀ ਦੇ ਦੰਦ ਦਿਖਾਣ ਦੇ ਹੋਰ ਤੇ ਖਾਣ ਦੇ ਹੋਰ। ਉਹ ਮੈਂ ਮਾਨ ਨਹੀਂ ਕਰਦਾ, ਰੱਬ ਤੋਂ ਡਰ ਕੇ ਕਹਿੰਦਾ, ਉਸ ਮਾਲਕ ਤੋਂ ਡਰ ਕੇ ਕਹਿੰਦਾ। ਇੱਕ ਦਿਨ ਆਪਣੀ ਡਾਇਰੀ ਚੈੱਕ ਕਰ ਲਿਓ ਤੇ ਇੱਕ ਦਿਨ ਭਰਾ ਦੇ ਫੰਕਸ਼ਨ ਵੀ ਚੈੱਕ ਕਰ ਲਿਓ ਗੋਲਡੀ ਸੱਭਰਵਾਲ ਦੇ। ਨਿਗਾਹ ਮਾਰਿਓ, ਤੁਹਾਨੂੰ ਕਿਹੜੇ ਲੋਕ ਬੁਲਾਉਂਦੇ ਹੋਣਗੇ? ਆਹ ਜਿਹੜੇ ਤੁਹਾਡੇ ਮੰਡਲਾਂ ਦੇ ਬਣਾਏ ਹੋਏ ਆ, ਜਿਹੜੇ ਤੁਹਾਡੇ ਜ਼ਿਲ੍ਹੇ ਦੇ ਆਫਿਸ ਬਣਾਏ ਆ, ਉਹੀ ਲੋਕ ਤੁਹਾਨੂੰ ਧਾਰਮਿਕ ਸਮਾਜਿਕ ਪ੍ਰੋਗਰਾਮਾਂ ਤੇ ਬੁਲਾਉਂਦੇ ਆ ਔਰ ਸਾਨੂੰ ਪੂਰਾ ਸ਼ਹਿਰ ਪਿਆਰ ਕਰਦਾ ਹੈ। ਇੱਕ ਗੱਲ ਹੋਰ ਕਹਿਣ ਲੱਗਾ, ਉਹ ਮੈਨੂੰ ਛੱਡੋ, ਮੈਂ ਤੁਹਾਨੂੰ ਕੀ ਦੱਸਾਂ, ਹਾਸੇ ਦੀ ਗੱਲਾਂ, ਹਾਸਾ ਆਉਂਦਾ ਮੈਨੂੰ ਤੁਹਾਡੇ ਤੇ। ਉਹ ਕਿਸੇ ਦਿਨ ਭੇਸ ਬਦਲ ਕੇ ਜਾਈਓ ਵਰਕਰਾਂ ਦੇ ਵਿੱਚ, ਪਤਾ ਲੱਗੇਗਾ ਵਰਕਰ ਤੁਹਾਨੂੰ ਕਿਹੜਾ ਕਿਹੜਾ ਪ੍ਰਸ਼ਾਦ ਦਿੰਦੇ ਆ, ਕਿਹੜਾ ਕਿਹੜਾ ਪ੍ਰਸ਼ਾਦ ਤੁਹਾਨੂੰ ਦਿੰਦੇ ਆ ਵਰਕਰ।
ਭੇਸ ਬਦਲ ਕੇ ਜਾਈਓ ਇੱਕ ਦਿਨ, ਵਰਕਰਾਂ ਦੇ ਮੀਟਿੰਗ 'ਚ ਬਹਿ ਜਿਓ ਜਾਂ ਯਾਰਾਂ ਦੋਸਤਾਂ ਨੂੰ ਬੈਠੀ ਉਹਨਾਂ ਦੇ ਕੋਲ, ਤੁਹਾਨੂੰ ਪਤਾ ਲੱਗ ਜਾਊਗਾ। ਆਪਣਾ ਨਾਮ ਲਈਓ ਕਿ ਯਾਰ ਉਹ ਬੰਦਾ ਕਿੱਦਾਂ, ਤੁਹਾਨੂੰ ਦੱਸਣਗੇ ਉਹ ਕਿ ਤੁਸੀਂ ਕੀ ਚੀਜ਼ ਹੋ। ਐਵੇਂ ਆਪਣੇ ਆਪ ਨੂੰ ਸਵੈਂਭੂ ਨੇਤਾ ਨਾ ਬਣਾਓ, ਕੋਈ ਨਹੀਂ ਤੁਹਾਨੂੰ ਨੇਤਾ ਨੂੰ ਤਾਂ ਮੰਨਦਾ। ਤੁਸੀਂ ਸਿਰਫ ਪੀਏ ਬਣ ਕੇ ਕੰਮ ਕਰ ਰਹੇ ਹੋ, ਪੀਏ ਬਣ ਕੇ, ਦੋ ਬੰਦਿਆਂ ਦਾ ਪੀਏ ਬਣ ਕੇ ਕੰਮ ਕਰ ਰਹੇ ਹੋ। ਮੇਰਾ ਨਾਮ, ਮੇਰਾ ਮੂੰਹ ਨਾ ਖਲਵਾਓ, ਮੇਰੇ ਨਾਲ ਪੰਗਾ ਨਾ ਲਓ। ਤੁਹਾਡੀ ਪਾਰਟੀ ਹੁਣ ਅਲੱਗ ਹੈ, ਮੇਰੀ ਪਾਰਟੀ ਅਲੱਗ ਹੈ। ਜੇ ਤੁਸੀਂ ਲੜਨਾ ਹੈ, ਵਿਚਾਰਧਾਰਾ ਤੇ ਲੜੋ, ਲੜਨਾ ਹੈ, ਕੰਮਾਂ ਦੇ ਆਧਾਰ ਤੇ ਲੜੋ। ਅੱਜ ਦੱਸੋ, ਸਾਡਾ ਲੁਧਿਆਣਾ ਹਲਕਾ ਸੈਂਟਰਲ ਦਾ ਮਾਨ ਸ਼੍ਰੀ ਅਸ਼ੋਕ ਪ੍ਰਾਸ਼ਰ ਪੱਪੀ ਜੀ ਨੇ ਢਾਈ ਸਾਲਾਂ ਦੇ ਵਿੱਚ ਕਿਸੇ ਤੇ ਨਜਾਇਜ਼ ਪਰਚਾ ਕਰਾਇਆ ਹੋਵੇ? ਢਾਈ ਸਾਲਾਂ ਦੇ ਵਿੱਚ ਸ਼੍ਰੀ ਅਸ਼ੋਕ ਪ੍ਰਾਸ਼ਰ ਪੱਪੀ ਜੀ ਔਰ ਉਹਨਾਂ ਦੀ ਤਮਾਮ ਟੀਮ ਦੇ ਵਿੱਚ ਕਿਸੇ ਵੀ ਬੰਦੇ ਨੇ ਕਿਸੇ ਨਾਲ ਕੋਈ ਧੱਕਾ ਕੀਤਾ ਹੋਵੇ, ਕੋਈ ਜਾਤੀ ਕੀਤੀ ਹੋਵੇ? ਔਰ ਤੁਸੀਂ ਕੀ ਕਰਦੇ ਹੋ? ਆਪਣੇ ਹੀ ਬੰਦੇ ਦੇ ਗਲੇ ਘੁੱਟਦੇ ਹੋ। ਇੰਦਰ ਅਗਰਵਾਲ ਨੂੰ ਹਰਾ ਦਿਓ, ਸਰਬਜੀਤ ਕਾਕੇ ਨੂੰ ਹਰਾ ਦਿਓ, ਜੱਗੀ ਨੂੰ ਹਰਾ ਦਿਓ, ਰਤੜੇ ਨੂੰ ਹਰਾ ਦਿਓ, ਹੈਂ ਇਹਨੂੰ ਹਰਾ ਦਿਓ, ਉਹਨੂੰ ਹਰਾ ਦਿਓ, ਬਸ ਇਹੀ ਲੱਗੇ ਰਹਿਣਾ। ਭਸਮਾਸੁਰ ਹੋ ਭਸਮਾਸੁਰ, ਚਿੰਤਾ ਨਾ ਕਰੋ, ਜਲਦੀ ਸ- ਖਾਤਮਾ ਹੀ ਹੈ ਤੁਹਾਡਾ, ਪਰਵਾਹ ਨਾ ਕਰੋ। ਓਏ ਹੋਰ ਕੀ ਮੈਂ ਗੱਲਾਂ ਕਰਾਂ? ਇਹ ਕੱਲ੍ਹ ਹੀ ਮੈਂ ਉਹ ਦੇਖਦਾ ਪਿਆ ਸੀਗਾ, ਉਹ ਆਪਣੇ ਕਿਸਾਨ ਮੋਰਚਾ ਸਾਡੇ ਆਲ ਇੰਡੀਆ ਦੇ ਸੈਕਟਰੀ ਸੁਖਮਿੰਦਰਪਾਲ ਸਿੰਘ ਗਰੇਵਾਲ ਬੀਜੇਪੀ ਦੇ, ਉਹ ਦੇਖੋ ਕਿੱਦਾਂ ਤੁਹਾਨੂੰ ਨੰਗਾ ਕਰ ਰਹੇ ਆ। ਸ਼ਰਮ ਚਾਹੀਦੀ ਤੁਹਾਨੂੰ, ਸ਼ਰਮ। ਐਦਾਂ ਦੇ ਬੰਦੇ ਨਾਲ ਧੱਕਾ ਕਰਦੇ ਹੋ, ਹੈਂ? ਉਹ ਜਦੋਂ ਮੈਂ ਬੀਜੇਪੀ ਦੇ ਸੀਗਾ, ਲੋਕ ਰਕੇਸ਼ ਕਪੂਰ ਜੀ ਨੂੰ, ਦਿਨੇਸ਼ ਸਰਪਾਲ ਜੀ ਨੂੰ, ਸੁਖਮਿੰਦਰਪਾਲ ਸਿੰਘ ਗਰੇਵਾਲ ਜੀ ਨੂੰ ਐਮਐਲਏ ਦੇਖਣਾ ਚਾਹੁੰਦੇ ਆ ਵਰਕਰ ਪਾਰਟੀ ਦੇ। ਤੁਸੀਂ ਕੀ ਹੋਏ? ਹੁਣ ਉਹ ਪਾਰਟੀ ਤੁਹਾਡੀ ਹੈ, ਜੋ ਮਰਜ਼ੀ ਕਰੋ, ਕਿਸੇ ਨੂੰ ਬਣਾਓ ਨਾ ਬਣਾਓ, ਤੁਸੀਂ ਦੇਖੋ। ਮੈਂ ਆਮ ਆਦਮੀ ਪਾਰਟੀ ਦੇ ਲਈ ਕੰਮ ਕਰਾਂਗਾ। ਅੱਜ ਦੋ ਮਹੀਨੇ ਤੋਂ ਲਗਾਤਾਰ ਮੈਂ ਕੰਮ ਕਰ ਰਿਹਾ ਔਰ ਮਰਦੇ ਦਮ ਤੱਕ ਆਮ ਆਦਮੀ ਪਾਰਟੀ ਦਾ ਕਾਰਿਆਕਰਤਾ ਬਣ ਕੇ ਕੰਮ ਕਰੂੰਗਾ, ਸਮਝ ਗਏ? ਇੱਕ ਵਾਰੀ ਫਿਰ ਤੋਂ ਕਿ ਜੇ ਕਿਸੇ ਨੇ, ਤੁਸੀਂ ਇਨਡਾਇਰੈਕਟ ਮੈਨੂੰ ਮੈਸੇਜ ਭੇਜ ਰਹੇ ਹੋ ਨਾ ਗੋਲਡੀ ਸੱਭਰਵਾਲ ਨੂੰ ਠੋਕਣਾ, ਚੌਵੀ ਘੰਟੇ ਗੋਲਡੀ ਦਾ ਫੋਨ ਔਨ ਰਹਿੰਦਾ। ਜਦੋਂ ਮੈਨੂੰ ਮਰਜ਼ੀ ਯਾਦ ਕਰੋ, ਜਦੋਂ ਮਰਜ਼ੀ ਮੈਨੂੰ ਬੁਲਾਓ, ਸਾਰੀ ਗਲਤਫਹਿਮੀ ਦੂਰ ਹੋਏਗੀ। ਕ੍ਰਿਮੀਨਲ ਪਰਚੇ ਤੁਹਾਡੇ ਤੇ ਚੱਲਦੇ ਆ, ਰਿਸ਼ਵਤਾਂ ਤੁਸੀਂ ਲਈਆਂ ਹੋਈਆਂ, ਗਲਤ ਕੰਮਾਂ ਨਾਲ ਕੋਠੀਆਂ ਤੁਸੀਂ ਬਣਾਈਆਂ ਹੋਈਆਂ, ਸਮਝ ਗਏ ਨਾ? ਉਹ ਸਾਰੇ ਫਿਰ ਦੱਸੂਗਾ ਮੈਂ, ਕੋਈ ਗੱਲ ਨਹੀਂ, ਸਭ ਕੁਝ ਹੈਗਾ ਆਪਣੇ ਕੋਲੋਂ। ਸੋ ਮੈਂ ਹੱਥ ਜੋੜ ਕੇ ਸਾਰੇ ਬੀਜੇਪੀ ਵਾਲਿਆਂ ਕੋਲ ਨਹੀਂ ਹੋ, ਬੀਜੇਪੀ ਵਾਲਿਆਂ ਨੂੰ ਤਾਂ ਕੋਈ ਗੱਲ ਨਹੀਂ, ਦੇਖਾਂਗੇ। ਆਪਣੇ ਦੋਸਤਾਂ ਮਿੱਤਰਾਂ ਕੋਲੋਂ ਹੱਥ ਜੋੜ ਕੇ ਮੈਂ ਮਾਫੀ ਮੰਗਦਾ ਕਿ ਤੁਸੀਂ ਮੈਨੂੰ ਅੱਜ ਇਸ ਰੂਪ ਦੇ ਵਿੱਚ ਦੇਖਿਆ, ਕਿਉਂਕਿ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ ਸ਼ੁਰੂ ਤੋਂ। ਮੈਨੂੰ ਇਸ ਰੂਪ ਦੇ ਵਿੱਚ ਤੁਸੀਂ ਕਦੇ ਨਹੀਂ ਦੇਖਿਆ ਹੋਵੇਗਾ। ਪਰ ਇਹ ਲੋਕ ਮੇਰੇ ਨਾਲ ਧੱਕਾ ਹਜੇ ਵੀ ਕਰ ਰਹੇ ਆ। ਮੈਂ ਇਹਨਾਂ ਦੀ ਪਾਰਟੀ ਛੱਡ ਕੇ ਆ ਗਿਆ, ਹਜੇ ਵੀ ਆਪਣੇ ਵਰਕਰਾਂ ਨੂੰ ਫੋਨ ਮਾਰ ਮਾਰ ਕੇ ਕਹਿ ਰਹੇ ਆ ਕਿ ਗੋਲਡੀ ਸੱਭਰਵਾਲ ਦਾ ਕੁਛ ਕੱਢ ਕੇ ਲਿਆਓ, ਇਹ ਕਰਨਾ, ਉਹ ਕਰਨਾ, ਇੱਦਾਂ ਦੀ ਗੱਲਾਂ ਕਰਦੇ ਆ। ਸੋ ਤੁਹਾਡੇ ਲੋਕਾਂ ਦਾ ਆਸ਼ੀਰਵਾਦ ਹੈ, ਇਹ ਮੇਰਾ ਵਾਲ ਵੀ ਨਹੀਂ ਵਿੰਗਾ ਕਰ ਸਕਦੇ। ਮੈਨੂੰ ਬਾਲਾ ਜੀ ਮਹਾਰਾਜ ਦੀ ਆਸ਼ੀਰਵਾਦ ਹੈ, ਹਨੂੰਮਾਨ ਜੀ ਦੀ ਕਿਰਪਾ ਹੈ, ਪ੍ਰਭੂ ਸ਼੍ਰੀ ਰਾਮ ਦੀ ਕਿਰਪਾ ਹੈ, ਭੋਲੇਨਾਥ ਦੀ ਕਿਰਪਾ ਹੈ, ਖਾਟੂ ਸ਼ਾਮ ਜੀ ਦੀ ਕਿਰਪਾ ਹੈ, ਕ੍ਰਿਸ਼ਨ ਮਹਾਰਾਜ ਜੀ ਦੀ ਕਿਰਪਾ ਹੈ, ਕਿੰਨਾ ਕਿੰਨਾ ਨਾਮ ਲਵਾਂ, ਉਸ ਅਕਾਲ ਪੁਰਖ ਦੀ ਕਿਰਪਾ ਹੈ, ਗੁਰੂ ਮਹਾਰਾਜ ਜੀ ਦੀ। ਇਹ ਮੇਰਾ ਕੀ ਕਰ ਲੈਣਗੇ?
ਸੋ ਮੈਂ ਇੰਨੇ ਗੱਲਾਂ ਦੇ ਨਾਲ ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਹਮੇਸ਼ਾ ਪਿਆਰ ਦਿੱਤਾ ਔਰ ਆਸ਼ਾ ਕਰਦਾ ਕਿ ਤੁਸੀਂ ਮੈਨੂੰ ਹਮੇਸ਼ਾ ਹੀ ਆਸ਼ੀਰਵਾਦ ਦਿਓਗੇ, ਪਰ ਇਹਨਾਂ ਲੋਕਾਂ ਦਾ ਤੁਸੀਂ ਆਪ ਹੀ ਮੂੰਹ ਤੋੜ ਜਵਾਬ ਦਿਓ ਇਹਨਾਂ ਦਾ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਹਿੰਦ, ਜੈ ਭਾਰਤ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ।